ਕਈ ਵਾਰੀ ਇਟਲੀ ਰਹਿੰਦੇ ਹੋਏ ਭੈਣ ਭਰਾਵਾਂ ਨੂੰ ਵੀ ਪਤਾ ਨਹੀਂ, ਤਨਖਾਹਾਂ ਵਧੀਆ ਹੈ, ਬੜਾ ਹੀ ਵਧੀਆ ਵਾ। ਇੱਕ ਕੰਮ ਹੋਰ ਰਹਿ ਗਿਆ, ਆਪਣੇ ਸਕੂਲ ਖੋਲ੍ਹੇ ਹੋਏ ਆ, ਸਾਡਾ ਮਾਲਕ ਤਾਂ ਇਹ ਨਹੀਂ ਦੇ ਰਿਹਾ ਜਾਂ ਇਹ ਉਹ ਜੋ ਵੀ ਐਕਸਪਲੋਇਟੇਸ਼ਨ। ਗਾਵਾਂ ਦੇ ਫਾਰਮਾਂ ਦੀ ਗੱਲ ਕਰੀਏ ਡਿਟੇਲ ਨਾਲ, ਕਿਹੜਾ ਪੈਸਾ ਕਿੱਥੋਂ ਮਿਲਦਾ ਹੈ। ਬਹੁਤ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Sanjh dilan di channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਅੱਜ ਦੀ ਵੀਡੀਓ ਆ ਜਿਹੜੀ ਬਹੁਤ ਇੰਪੋਰਟੈਂਟ, ਤੁਹਾਡੇ ਕਮੈਂਟਸ ਅਨੁਸਾਰ ਇੱਥੋਂ ਦੇ ਇਟਲੀ ਦੇ ਕੰਮਾਂ ਬਾਰੇ ਤੇ ਵੱਖ-ਵੱਖ ਕੰਮਾਂ ਦੀਆਂ ਵੱਖ-ਵੱਖ ਤਨਖਾਹਾਂ ਬਾਰੇ ਆ ਜਿਹੜਾ ਅੱਜ ਆਪਾਂ ਨੇ ਸਾਂਝ ਪਾਉਣੀ ਆ, ਸਾਂਝੀ ਕਰਨੀ ਆ ਤੁਹਾਡੇ ਨਾਲ ਵੀ ਇਟਲੀ ਵਿੱਚ ਜਿਹੜੇ ਕੰਮ ਆ ਜਿਹੜੇ ਆਪਣੇ ਪੰਜਾਬੀ ਆ ਭਰਾ ਕਰ ਰਹੇ ਆ। ਮੈਂ ਉਹਨਾਂ ਕੰਮਾਂ ਦੀ ਗੱਲ ਨਹੀਂ ਕਰਨੀ ਜਿਵੇਂ ਆਪਣੇ ਇੱਥੇ ਦੇ ਬੱਚੇ ਆ ਜਿਹੜੇ ਪੜ੍ਹੇ ਲਿਖੇ ਆ, ਉਹ ਆਪਣਾ ਇੱਥੇ ਦੇ ਮੁਤਾਬਕ ਕੰਮ ਕਰ ਲੈਂਦੇ। ਆਪਾਂ ਨੇ ਉਹ ਕੰਮਾਂ ਦੀ ਗੱਲ ਕਰਨੀ ਆ ਜਦੋਂ ਆਪਾਂ ਇੰਡੀਆ ਤੋਂ ਆ ਜਾਂਦੇ ਆ, ਆਪਾਂ ਨੂੰ ਇੱਥੇ ਦੀ ਲੈਂਗੁਏਜ ਨਹੀਂ ਆਉਂਦੀ, ਆਪਾਂ ਇੱਥੇ ਬਿਲਕੁਲ ਅਣਜਾਣ ਹੁੰਦੇ ਆ। ਤਾਂ ਆਪਾਂ ਸਭ ਤੋਂ ਪਹਿਲਾਂ ਸਭ ਨੂੰ ਪਤਾ ਹੀ ਆ, ਇਟਲੀ ਦਾ ਦੱਖਣੀ ਹਿੱਸਾ ਹੈ ਜਿਹੜਾ ਰੋਮ ਦਾ ਇਲਾਕਾ, ਬਾਰੀ ਦਾ ਇਲਾਕਾ, ਨਪੋਲੀ ਦਾ ਇਲਾਕਾ, ਇਹ ਸਾਡੇ ਵਾਸਤੇ ਬਹੁਤ ਸਹਾਰਾ ਬਣਦਾ। ਇੱਥੇ ਜਾ ਕੇ ਅਸੀਂ ਪਹਿਲਾਂ ਸਟਾਰਟਿੰਗ ਸਾਡੀ ਹੁੰਦੀ ਹੈ, ਇੱਥੇ ਆਪਾਂ ਕੰਮ ਕਰਦੇ ਹਾਂ, ਖੇਤੀਬਾੜੀ ਦਾ ਕੰਮ ਕਰਦੇ ਹਾਂ। ਅੱਜ ਕੱਲ੍ਹ ਇੱਥੇ ਰੇਟ ਆ ਜਿਹੜਾ ਹੁਣ ਛੇ ਯੂਰੋ ਇੱਕ ਘੰਟੇ ਦੇ ਕਰੀਬ ਚੱਲ ਰਿਹਾ। ਵਧੀਆ ਕੰਮ ਆ, ਮਿਲ ਜਾਂਦਾ ਕੰਮ। ਜਦੋਂ ਬੰਦਾ ਸੈੱਟ ਹੋ ਜਾਂਦਾ ਤਾਂ ਆਪਾਂ ਫੈਕਟਰੀਜ਼ ਵਿੱਚ ਆਪਣਾ ਅੱਗੇ ਕੰਮ ਤੋਰਦੇ ਹਾਂ, ਕਿਉਂਕਿ ਆਪਣੇ ਪੇਪਰ ਵਗੈਰਾ ਬਣ ਜਾਂਦੇ ਆ। ਫੈਕਟਰੀਜ਼ ਵਿੱਚ ਕੰਮ ਆ, ਇੱਥੇ ਡੇਅਰੀ ਪ੍ਰੋਡਕਟ ਦਾ ਜ਼ਿਆਦਾ ਹੈ ਅਤੇ ਬਾਕੀ ਆਪਣਾ ਕੱਪੜਿਆਂ ਦੀਆਂ ਫੈਕਟਰੀਜ਼ ਆ। ਇਸ ਤੋਂ ਇਲਾਵਾ ਮੋਟਰ ਪਾਰਟਸ, ਗੱਡੀਆਂ ਵਗੈਰਾ ਉਹਨਾਂ ਦੇ ਪਾਰਟਸ ਬਣਦੇ ਆ। ਇਸ ਤੋਂ ਇਲਾਵਾ ਕੰਸਟਰਕਸ਼ਨ ਦਾ ਕੰਮ ਦੇ ਨਾਲ ਸੰਬੰਧਿਤ ਜਿਹੜਾ ਸਮਾਨ ਬਣਦਾ ਉਹ ਕੰਸਟਰਕਸ਼ਨ ਦਾ ਕੰਮ ਆ ਜਿਹੜਾ ਇਹ ਪੰਦਰਾਂ ਪੰਦਰਾਂ ਯੂਰੋ ਘੰਟਾ ਚੱਲਦਾ। ਆਪਾਂ ਵੱਖ-ਵੱਖ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਹਾਂ, ਏਜੰਸੀਜ਼ ਦੇ ਥਰੂ ਆ ਜਿਹੜਾ ਫੈਕਟਰੀਜ਼ ਵਿੱਚ ਲੱਗਦੇ ਆ। ਏਜੰਸੀਜ਼ ਆ ਜਿਹੜੀ ਆਪਣਾ ਕਮਿਸ਼ਨ ਲੈਂਦੇ ਆ। ਇੱਥੇ ਵੀ ਤਨਖਾਹ ਹੈ ਜਿਹੜੀ ਕੋਈ ਘੱਟ ਨਹੀਂ ਹੈਗੀ, ਸਤਾਰਾਂ ਅਠਾਰਾਂ ਸੌ ਦੇ ਕਰੀਬ ਬਣ ਜਾਂਦਾ ਜਦੋਂ ਸਿੱਧਾ ਫੈਕਟਰੀ ਨਾਲ ਕੰਟਰੈਕਟ ਹੁੰਦਾ। ਕੰਤਰਾਤੋ ਜੇ ਮੇਰੇ ਤੋਂ ਬੋਲਿਆ ਗਿਆ, ਕੰਟਰੈਕਟ ਨੂੰ ਇਹ ਬੋਲੂੰਗੀ, ਅਤੇ ਉਹ ਕੰਤਰਾਤੋ ਆ ਜਿਹੜਾ ਫੈਕਟਰੀ ਦੇ ਥਰੂ ਹੁੰਦਾ, ਆਫਿਸੋਂ ਕੰਤਰਾਤੋ ਹੁੰਦਾ, ਤਾਂ ਫੈਕਟਰੀਜ਼ ਦੇ ਵੀ ਆਪਣੀ ਬਹੁਤ ਸੁੱਖ ਸਹੂਲਤ ਆ। ਉਹ ਫੈਕਟਰੀਜ਼ ਆ, ਜੇ ਆਪਾਂ ਬਿਮਾਰ ਹੁੰਦੇ ਆ ਤਾਂ ਵੀ ਆਪਣੀ ਤਨਖਾਹ ਮਿਲਦੀ ਆ, ਅਤੇ ਕੋਈ ਇੱਥੇ ਫੈਸਟੀਵਲ ਹੁੰਦਾ ਕਿ ਜਿਹੜੀਆਂ ਇੱਥੇ ਗਜ਼ਟਡ ਛੁੱਟੀਆਂ ਉਹਨਾਂ ਦੀ ਤਨਖਾਹ ਮਿਲਦੀ ਆ। ਜੇ ਕੋਈ ਆਪਣਾ ਐਕਸਟਰਾ ਹੈ ਉਹਦੀ ਪੇਮੈਂਟ ਆ ਜਿਹੜੀ ਉਹ ਵੱਧ ਦਿੱਤੀ ਜਾਂਦੀ ਆ। ਜੇ ਆਪਾਂ ਐਕਸਟਰਾ ਕੰਮ ਕਰਦੇ ਹਾਂ ਉਹਨਾਂ ਦੇ ਵੱਧ ਘੰਟੇ ਆ ਜਿਹੜੇ ਮਿਲਦੇ ਆ। ਵਧੀਆ ਚੌਵੀ ਚੌਵੀ ਸੌ, ਪੱਚੀ ਪੱਚੀ ਸੌ ਤੱਕ ਆ ਜਿਹੜੀ ਫੈਕਟਰੀਜ਼ ਦੀ ਤਨਖਾਹ ਚਲੇ ਜਾਂਦੀ ਆ। ਅਤੇ ਹੋਰ ਸੁੱਖ ਸਹੂਲਤਾਂ ਜਿਹੜੀਆਂ ਉਹ ਤਾਂ ਮਿਲਦੀਆਂ ਹੀ ਆ, ਆਪਾਂ ਨੂੰ ਪਤਾ ਹੀ ਆ ਵੀ ਜੇ ਆਪਾਂ ਇੱਕ ਮਹੀਨੇ ਦੀ ਜਿਵੇਂ ਫਿਕਸ ਛੁੱਟੀਆਂ ਹੁੰਦੀਆਂ ਉਹਨਾਂ ਦੀ ਤਨਖਾਹ ਜਿਹੜੀ ਫੈਕਟਰੀ ਦਿੰਦੀ ਆ। ਹੁਣ ਆ ਜਾਓ ਆਪਾਂ ਆਪਣੇ ਖੇਤੀਬਾੜੀ ਦੇ ਕੰਮਾਂ 'ਤੇ। ਇਹ ਬਹੁਤ ਇੰਪੋਰਟੈਂਟ ਆ ਕਿਉਂਕਿ ਆਪਣੇ ਜ਼ਿਆਦਾਤਰ ਪੰਜਾਬੀ ਆ ਜਿਹੜੇ ਫਾਰਮਿੰਗ ਦੇ ਕੰਮ। ਫਾਰਮਿੰਗ ਦੇ ਕੰਮ ਦੋ ਤਰ੍ਹਾਂ ਦੇ, ਇੱਕ ਤਾਂ ਸਿੱਧਾ ਖੇਤੀਬਾੜੀ ਦਾ ਕੰਮ ਹੋ ਗਿਆ, ਇੱਕ ਹੋ ਗਿਆ ਫਾਰਮਿੰਗ ਨਾਲ ਸੰਬੰਧਿਤ ਇੱਥੇ ਜਿਵੇਂ ਸਤਾਲਿਆਂ ਦਾ ਕੰਮ ਆ, ਗਾਵਾਂ ਦੇ ਸਤਾਲੇ ਆ।
ਦੂਜੇ ਤਰ੍ਹਾਂ ਫਾਰਮਿੰਗ ਦੇ ਕੰਮਾਂ ਵਿੱਚ ਵੀ ਇੰਪਸ ਵਗੈਰਾ ਜਿਹੜੀਆਂ ਇੱਥੇ ਲੇਬਰ ਯੂਨੀਅਨਸ ਆ, ਉਹ ਖੇਤੀਬਾੜੀ ਦਾ ਕੰਮ ਕਰਦਾ ਹੋਵੇ ਬੰਦਾ, ਉਹਨੂੰ ਸਾਲ ਦਾ ਪੈਸਾ ਹੈ ਜਿਹੜਾ ਮਤਲਬ ਦਿੱਤਾ ਜਾਂਦਾ। ਇਹ ਪੈਸਾ ਹੈ ਜਿਹੜਾ ਫਾਰਮਿੰਗ ਦੇ ਜੇ ਕੋਈ ਸਤਾਲੇ ਦਾ ਕੰਮ ਕਰਦਾ ਉਹਨੂੰ ਵੀ ਮਿਲਦਾ, ਜੇ ਕੋਈ ਬਾਹਰ ਖੇਤੀਬਾੜੀ ਖੇਤਾਂ ਦਾ ਕੰਮ ਕਰਦਾ ਉਹਨੂੰ ਵੀ ਮਿਲਦਾ। ਗਾਵਾਂ ਦੇ ਫਾਰਮਾਂ ਦੀ ਗੱਲ ਕਰੀਏ ਡਿਟੇਲ ਨਾਲ, ਕਿਹੜਾ ਪੈਸਾ ਕਿੱਥੋਂ ਮਿਲਦਾ ਬਹੁਤ, ਕਿਉਂਕਿ ਆਪਾਂ ਇੱਥੇ ਕੰਮ ਕਰਦੇ ਹਾਂ, ਬਹੁਤ ਮੇਰੇ ਵੀਰ ਭਰਾ ਹੈਗੇ ਆ ਜਿਨ੍ਹਾਂ ਨੂੰ ਸ਼ਾਇਦ ਕਈ ਵਾਰੀ ਆਪਾਂ ਨੂੰ ਨਹੀਂ ਵੀ ਪਤਾ ਹੁੰਦਾ ਵੀ ਇਹ ਕੰਮ ਆ ਜਿਹੜਾ ਇੱਥੇ ਕੰਮ ਦੇ ਸਾਨੂੰ ਆਪਾਂ ਮਿਲਦੇ ਆ, ਕਹਿ ਦਿੰਦੇ ਆ ਵੀ ਹਾਂ ਬਾਈ ਅੱਛਾ ਸਾਡਾ ਮਾਲਕ ਤਾਂ ਇਹ ਨਹੀਂ ਦੇ ਰਿਹਾ ਜਾਂ ਇਹ ਉਹ ਜੋ ਵੀ ਐਕਸਪਲੋਇਟੇਸ਼ਨ ਦਾ ਵੀ ਜੇ ਇੱਥੇ ਹੈ ਤਾਂ ਆਪਾਂ ਸੀ ਜੀ ਐਲ, ਚੀਜ਼ਲ ਇਹ ਸੰਸਥਾਵਾਂ ਜਿਹੜੀਆਂ ਇਹ ਲੇਬਰ ਦੇ ਕੰਮ ਆਉਂਦੀਆਂ, ਇਹ ਲੇਬਰ ਦੀ ਗੱਲ ਸੁਣਦੀਆਂ ਅਤੇ ਜੇ ਕੋਈ ਸ਼ੋਸ਼ਣ ਕਰਦਾ ਮਾਲਕ, ਕੋਈ ਮਿਸਬਿਹੇਵ ਕਰਦਾ ਤਾਂ ਇਹ ਸਾਨੂੰ ਪ੍ਰੋਟੈਕਟ ਕਰਦੀਆਂ ਇਹ ਸੰਸਥਾਵਾਂ। ਆ ਜਾਈਏ ਆਪਾਂ ਫਾਰਮ ਦੇ ਕੰਮਾਂ 'ਤੇ। ਫਾਰਮ ਦੇ ਕੰਮ ਵਿੱਚ ਜਿਹਦਾ ਕੱਚਾ ਕੰਤਰਾਤੋ ਆ, ਕੱਚੇ ਕੰਤਰਾਤੋ ਦਾ ਫਾਇਦਾ ਇਹ ਆ ਉਹਦਾ ਰੇਟ ਵੀ ਵੱਧ ਆ। ਬਾਕੀ ਫਾਰਮ ਦੇ ਕੰਮ ਆ ਜਿਹੜੇ ਇੱਥੇ ਪੰਦਰਾਂ ਸੌ ਅਠਾਰਾਂ ਸੌ ਤੱਕ ਤਨਖਾਹ ਜਿਹੜੀ ਜਾਂਦੀ ਆ ਇਟਲੀ ਵਿੱਚ ਫਾਰਮ ਦੇ ਕੰਮਾਂ ਦੀ। ਦੋ ਤਰ੍ਹਾਂ ਦਾ ਕੰਤਰਾਤੋ ਹੁੰਦਾ, ਮਾਲਕ ਸਿੱਧਾ ਸਿੱਧਾ ਕੰਤਰਾਤੋ ਸਟਾਰਟਿੰਗ ਵਿੱਚ ਪੰਦਰਾਂ ਦਿਨ, ਤਿੰਨ ਮਹੀਨੇ, ਮਤਲਬ ਚਾਰ ਮਹੀਨੇ, ਛੇ ਮਹੀਨੇ, ਦਸ ਮਹੀਨੇ, ਪੂਰੇ ਸਾਲ ਦਾ ਕੰਤਰਾਤੋ ਕਰ ਸਕਦਾ, ਮਰਜ਼ੀ ਆ ਉਹਦੀ, ਉਹ ਤੁਹਾਨੂੰ ਕਿੰਨੇ ਕਿੰਨੇ ਮਹੀਨੇ ਦਾ ਕੰਤਰਾਤੋ ਕਰਦਾ। ਇਹਦਾ ਰੇਟ ਆ ਜਿਹੜਾ ਇਹ ਵੱਧ ਹੁੰਦਾ, ਪਰ ਇਹਦੇ ਨਾਲ ਨਾਲ ਇਹੀ ਇੰਪਸ ਦੀ ਜਿਹੜੀ ਮੈਂ ਗੱਲ ਕਰੀ ਆ, ਸੰਸਥਾਵਾਂ ਦੀ ਗੱਲ ਕਰੀ ਆ, ਇੱਕ ਸੌ ਦੋ ਦਿਨ ਜੇ ਤੁਸੀਂ ਸਾਲ ਦਾ ਕੰਮ ਕਰਿਆ ਹੋਇਆ ਤਾਂ ਇੱਕ ਸੌ ਦੋ ਦਿਨ ਕੰਮ ਕਰੇ ਤੋਂ ਬਾਅਦ ਇਹ ਇੰਪਸ ਵੱਲੋਂ ਆਪਾਂ ਨੂੰ ਪੈਸਾ ਆਉਂਦਾ ਤਾਂ ਕਿ ਸਾਡੀ ਜਿਹੜੀ ਤਨਖਾਹ ਏ ਉਹ ਮਤਲਬ ਅਸੀਂ ਪੂਰੀ ਕਰ ਸਕੀਏ, ਕਿਉਂਕਿ ਅਸੀਂ ਘੱਟ ਦਿਨ ਇੱਕ ਸੌ ਦੋ ਦਿਨ ਕੰਮ ਕਰਿਆ ਸਾਲ ਦਾ। ਬਾਕੀ ਇਹ ਤਨਖਾਹ ਆਪਣੇ ਵਾਸਤੇ ਜੇ ਇੱਕ ਸੌ ਅੱਸੀ ਦਿਨ ਆਪਾਂ ਪੂਰਾ ਕੰਮ ਕਰਦੇ ਹਾਂ ਤਾਂ ਆਪਾਂ ਨੂੰ ਪੈਸਾ ਵੱਧ ਆਉਂਦਾ ਹੈ, ਤਿੰਨ ਹਜ਼ਾਰ ਚਾਰ ਹਜ਼ਾਰ ਯੂਰੋ ਤੱਕ ਆ ਜਾਂਦਾ ਹੈ, ਫੈਮਿਲੀ ਦਾ ਪਾ ਕੇ ਛੇ ਹਜ਼ਾਰ ਯੂਰੋ ਤੱਕ ਵੀ ਆ ਜਾਂਦਾ। ਅਤੇ ਕੱਚੇ ਕੰਤਰਾਤੋ ਦਾ ਇੱਕ ਇਹੀ ਗੱਲ ਆ ਵੀ ਇਹ ਪੈਸਾ ਆਉਂਦਾ, ਪਰ ਆਪਾਂ ਜੇ ਬਿਮਾਰ ਹੁੰਦੇ ਹਾਂ ਜਾਂ ਇੰਡੀਆ ਜਾਂਦੇ ਹਾਂ ਤਾਂ ਉਹ ਪੈਸਾ ਆਪਾਂ ਨੂੰ ਕੋਈ ਤਨਖਾਹ ਨਹੀਂ ਮਿਲਦੀ। ਪੱਕਾ ਕੰਤਰਾਤੋ ਮਾਲਕ ਸਿੱਧਾ ਕਰਦਾ ਹੈ, ਉਹਦੇ ਫਾਇਦੇ ਕੀ ਆ ਪੱਕੇ ਕੰਤਰਾਤੋ ਦੇ? ਆਪਾਂ ਨੂੰ ਤਨਖਾਹ ਵੀ ਮਿਲਦੀ ਆ ਜੇ ਆਪਾਂ ਬਿਮਾਰ ਹੁੰਦੇ ਆ, ਆਪਾਂ ਇੱਥੇ ਮਲੱਤੀਆਂ ਕਹਿੰਦੇ ਆ, ਉਹ ਲੈਂਦੇ ਆ, ਛੁੱਟੀ ਡਾਕਟਰ ਦੇ ਲਿਖਵਾਉਂਦੇ ਆ ਤਾਂ ਆਪਾਂ ਨੂੰ ਤਨਖਾਹ ਉਹਨਾਂ ਦੀ ਮਿਲਦੀ ਆ। ਬਾਕੀ ਜੇ ਆਪਾਂ ਇੰਡੀਆ ਜਾਂਦੇ ਆ ਆਪਾਂ ਨੂੰ ਚਾਲੀ ਦਿਨ ਦੀ ਛੁੱਟੀ ਮਿਲਦੀ ਆ, ਤੀਹ ਦਿਨ ਦੀ ਆਪਾਂ ਛੁੱਟੀ ਲੈਂਦੇ ਆ, ਉਹ ਤਨਖਾਹ ਵੀ ਆਪਾਂ ਨੂੰ ਮਿਲਦੀ ਆ ਨੱਬੇ ਪਰਸੈਂਟ। ਇਸ ਤੋਂ ਇਲਾਵਾ ਪੱਕਾ ਕੰਤਰਾਤੋ ਕੀ ਕਹਿੰਦਾ ਹੈ, ਜੇ ਰਾਤ ਦਾ ਕੰਮ ਆ ਤਾਂ ਉਹਦਾ ਰੇਟ ਆ ਜਿਹੜਾ ਵੱਧ ਆ। ਇਸ ਤੋਂ ਇਲਾਵਾ ਚੁਆਈ ਦਾ ਕੰਮ ਕਰਦਾ, ਉਹਨੂੰ ਪ੍ਰੀਮੀਓ ਲਾਤੇ ਕਹਿੰਦੇ ਆ, ਉਹ ਮਾਲਕ ਪੈਸੇ ਦਿੰਦਾ।
ਐਤਵਾਰ ਨੂੰ ਛੁੱਟੀ ਵਾਲੇ ਦਿਨ ਕੰਮ ਕਰਦਾ ਬੰਦਾ, ਉਹਨੂੰ ਪ੍ਰੀਮੀਓ ਦੋਮੈਨਿਕਾ ਕਹਿੰਦੇ ਆ ਇੱਥੇ ਐਤਵਾਰ ਨੂੰ, ਉਹ ਮਿਲਦਾ। ਜੇ ਗਜ਼ਟਡ ਛੁੱਟੀ ਵਾਲੇ ਦਿਨ ਬੰਦਾ ਕੰਮ ਕਰਦਾ, ਉਹਦੇ ਐਕਸਟਰਾ ਪੈਸੇ ਮਿਲਦੇ ਆ। ਮਾਲਕ ਵੱਲੋਂ ਅੱਠ ਘੰਟੇ ਦੇ ਕੰਮ ਤੋਂ ਬਾਅਦ ਜਿਹੜਾ ਐਕਸਟਰਾ ਕੰਮ ਕਰਿਆ ਜਾਂਦਾ, ਉਹ ਘੰਟੇ ਲਿਖੇ ਜਾਂਦੇ ਆ ਤੇ ਮਾਲਕ ਆ ਉਹ ਘੰਟਿਆਂ ਦੀ ਪੇਮੈਂਟ ਅਲੱਗ ਕਰਦਾ। ਉਹਨਾਂ ਦਾ ਰੇਟ ਫਿਸੋ ਕੰਤਰਾਤੋ ਦੇ ਮੁਤਾਬਕ ਜਿਹੜਾ ਰੇਟ ਆਮ ਚੱਲਦਾ, ਜਿਹੜਾ ਐਕਸਟਰਾ ਘੰਟੇ ਹੁੰਦੇ ਆ ਉਹਨਾਂ ਦਾ ਰੇਟ ਆ ਜਿਹੜਾ ਪੰਦਰਾਂ ਪੰਦਰਾਂ ਯੂਰੋ ਤੱਕ ਚੱਲਦਾ, ਉਹ ਅਲੱਗ ਤਨਖਾਹ ਬਣਦੀ ਆ। ਇਸ ਕਰਕੇ ਸਤਾਲਿਆਂ ਵਾਲਿਆਂ ਦੀ ਤਨਖਾਹ ਜਿਹੜੀ ਵੱਡੇ ਫਾਰਮਾਂ ਵਿੱਚ ਜਿਵੇਂ ਜਿਵੇਂ ਘੰਟੇ ਲੱਗਦੇ ਆ ਉਹਨਾਂ ਮੁਤਾਬਕ ਤੇਈ ਸੌ, ਚੌਵੀ ਸੌ, ਦੋ ਹਜ਼ਾਰ ਤੱਕ ਆ ਜਿਹੜੀ ਤਨਖਾਹ ਜਾਂਦੀ ਆ। ਐਦਾਂ ਕਰਕੇ ਮੈਂ ਇਹ ਗੱਲ ਤਾਂ ਸ਼ੇਅਰ ਕਰੀ ਆ, ਕਈ ਜਗ੍ਹਾ ਜਿਹੜਾ ਜਿਵੇਂ ਪ੍ਰੀਮੀਓ ਲਾਤੇ ਰਾਤ ਦੇ ਕੰਮ ਦਾ ਜਾਂ ਕਿਵੇਂ ਵੀ ਹੋਰ ਪੈਸਾ ਹੈ ਜਿਹੜਾ ਜੇ ਕਿਤੇ ਨਾ ਮਿਲਦਾ ਹੋਵੇ ਤਾਂ ਬੰਦਾ ਆਪਣਾ ਕਹਿ ਸਕਦਾ ਸੀ ਜੀ ਐਲ ਦੇ ਜਾ ਕੇ, ਚੀਜ਼ਲ ਦੇ ਜਾ ਕੇ ਆਪਾਂ ਕਹਿ ਸਕਦੇ ਹਾਂ ਵੀ ਹਾਂ, ਸਾਡਾ ਮਾਲਕ ਆ ਜਿਹੜਾ ਸਾਨੂੰ ਇਹ ਪੈਸੇ ਪ੍ਰੀਮੀਓ ਲਾਤੇ ਨਹੀਂ ਦੇ ਰਿਹਾ, ਜਾਂ ਇਹ ਇੱਥੇ ਸਾਡੇ ਵਾਸਤੇ ਇਹ ਪ੍ਰੋਟੈਕਟ ਕਰਦੇ ਆ ਸਾਨੂੰ, ਸਾਡੀ ਸਹਾਇਤਾ ਕਰਦੇ ਆ ਜਿਹੜੀਆਂ ਇਹ ਸੰਸਥਾਵਾਂ। ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਸਮਝ ਗਏ ਹੋਵੋਗੇ ਵੀ ਇੱਥੇ ਇਟਲੀ ਵਿੱਚ ਕਿਹੋ ਜਿਹੇ ਕੰਮ ਆ ਤੇ ਕਿਵੇਂ ਤਨਖਾਹਾਂ ਜਿਹੜੀਆਂ ਇਹ ਦਿੱਤੀਆਂ ਜਾਂਦੀਆਂ, ਕਿਵੇਂ ਇੱਥੇ ਜਿਹੜੇ ਸੰਸਥਾਵਾਂ ਬਣੀਆਂ ਵੀਆਂ ਉਹ ਸਾਨੂੰ ਜੇ ਸਾਡੀ ਟੈਕਸ ਵੱਧ ਕੱਟਿਆ ਗਿਆ ਇੱਕ ਸੈਤੇ ਤਰੈਂਤਾ ਦਾ, ਜੇ ਆਪਣਾ ਟੈਕਸ ਵੱਧ ਵੀ ਕੱਟਿਆ ਉੱਧਰੋਂ ਵੀ ਪੈਸੇ ਆ ਜਾਂਦੇ ਆ। ਫਿਰ ਉਹ ਆਪਾਂ 'ਤੇ ਪੈਸੇ ਜੇ ਆਪਣਾ ਘੱਟ ਆ, ਆਪਣੀ ਤਨਖਾਹ ਵੱਧ ਜਾਂਦੀ ਆ ਤਾਂ ਉਹ ਆਪਣੇ 'ਤੇ ਪੈਸੇ ਪਾ ਵੀ ਸਕਦੇ ਆ, ਸਾਨੂੰ ਵੀ ਦੇਣੇ ਪੈਂਦੇ ਆ ਫਿਰ ਪੈਸੇ। ਐਦਾਂ ਕਰਕੇ ਜਿਹੜੇ ਇਟਲੀ ਦੀਆਂ ਤਨਖਾਹਾਂ ਏ, ਕੰਮ ਆ, ਇੱਥੇ ਦੇ ਪੜ੍ਹੇ ਲਿਖੇ ਬੱਚੇ ਆ ਜਿਹੜੇ ਇਹ ਇੱਥੇ ਵਧੀਆ ਕੰਮ ਕਰਦੇ ਆ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਇਸ ਤੋਂ ਇਲਾਵਾ ਵਧੀਆ ਗੱਲ ਇਹ ਆ, ਹੁਣ ਜਦ ਤੋਂ ਇੰਗਲੈਂਡ ਜਾਂ ਹੋਰ ਹੋਰ ਕੰਟਰੀਜ਼ ਵਿੱਚ ਥੋੜ੍ਹਾ ਮੰਦਾ ਦੇਖਿਆ ਗਿਆ, ਹੁਣ ਸਾਡੇ ਇਟਲੀ ਵਿੱਚ ਲੋਕਾਂ ਨੇ ਆਪਣੇ ਕੰਮ ਕਰਨੇ ਵੀ ਸ਼ੁਰੂ ਕਰੇ ਆ। ਇੱਥੇ ਨਹੀਂ ਪਹਿਲਾਂ ਹੋਰ ਦੇਸ਼ਾਂ ਨੂੰ ਲੰਘ ਜਾਂਦੇ ਸੀ, ਹੁਣ ਮੈਂ ਦੇਖਿਆ ਇੱਥੇ ਲੋਕ ਗਾਵਾਂ ਦੇ ਸਤਾਲੇ ਵੀ ਪਾ ਰਹੇ ਆ, ਆਪਣੀਆਂ ਦੁਕਾਨਾਂ ਵੀ ਆਪਣੇ ਬੰਦਿਆਂ ਨੇ ਚਲਾਈਆਂ, ਕੱਪੜੇ ਦਾ ਕੰਮ ਕਰ ਰਹੇ ਆ, ਕੱਪੜਾ ਵੇਚਣ ਦਾ ਕੰਮ ਕਰ ਰਹੇ ਆ, ਹੋਰ ਕਾਫੀ ਕੰਮ ਆ ਜਿਹੜੇ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਮਤਲਬ ਕਰ ਰਹੇ ਆ ਉਪਰਾਲੇ ਵੀ ਹਾਂ ਅਸੀਂ, ਕਿਉਂਕਿ ਲੋਕਾਂ ਨੇ ਹੁਣ ਦੇਖ ਲਿਆ, ਸਾਰੇ ਤਕਰੀਬਨ ਜਾਣਦੇ ਆ ਭੈਣ ਭਰਾ, ਸਭ ਨੂੰ ਆਪਸ ਵਿੱਚ ਆਪਾਂ ਮਿਲਦੇ ਆ, ਪਤਾ ਵੀ ਹਾਂ ਮੈਂ ਬਾਈ ਪਹਿਲਾਂ ਕੈਨੇਡਾ ਵੀ ਜਾ ਆਇਆ, ਫਿਰ ਅਮੈਰੀਕਾ ਜਾ ਆਇਆ, ਫਿਰ ਮੁੜ ਕੇ ਇੰਡੀਆ ਵੀ ਜਾ ਆਇਆ, ਫਿਰ ਮੁੜ ਕੇ ਇਟਲੀ ਆ ਗਿਆ।
ਇੱਦਾਂ ਕਰਕੇ, ਕਿਉਂਕਿ ਪਤਾ ਸਾਰਾ। ਇਟਲੀ ਦੀ ਸਭ ਤੋਂ ਵਧੀਆ ਗੱਲ ਇਹ ਆ ਫਾਰਮਿੰਗ ਦੇ ਕੰਮ ਵਿੱਚ ਵੀ ਇੱਥੇ ਦੇ ਜਿਹੜੇ ਮਾਲਕ ਆ, ਇਹਨਾਂ ਵੱਲੋਂ ਕਈ ਵਾਰੀ ਜੇ ਫਿਰ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ ਇਟਲੀ ਦੇ ਫਾਰਮ ਦੇ ਕੰਮ ਵਿੱਚ, ਜੇ ਕਿਤੇ ਨਾਲ ਘਰ ਵੀ ਮਾਲਕ ਦੇ, ਕਈ ਮਾਲਕਾਂ ਨੇ ਘਰ ਦਿੱਤੇ ਹੁੰਦੇ ਆ ਨਾਲ, ਅਤੇ ਉਹਨਾਂ ਦਾ ਬਿਜਲੀ ਪਾਣੀ ਦਾ ਖਰਚ, ਕੂੜੇ ਦਾ ਖਰਚ, ਪਾਣੀ ਦਾ ਖਰਚ, ਉਹ ਸਾਰਾ ਮਾਲਕ ਪੇ ਕਰਦਾ। ਤਾਂ ਉਹ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਆ। ਜਿਵੇਂ ਉਹਨਾਂ ਨੂੰ ਨਾ ਕੋਈ ਗੱਡੀ ਦਾ ਖਰਚਾ ਹੁੰਦਾ, ਕਿਉਂਕਿ ਤਕਰੀਬਨ ਨੇੜੇ ਹੀ ਤੁਰ ਕੇ ਆਪਣੇ ਕੰਮ 'ਤੇ ਚਲੇ ਜਾਂਦੇ ਆ। ਪੇ ਆ ਜਿਹੜੀ ਜ਼ਿਆਦਾਤਰ ਆਪਣਾ ਘਰ ਦਾ ਖਰਚਾ ਕਰਕੇ ਇੱਥੇ ਇੱਕ ਬੰਦਾ ਕਮਾ ਕੇ ਸਾਰੇ ਪਰਿਵਾਰ ਦਾ ਜਿਹੜਾ ਪੇਟ ਪਾਲਦਾ। ਇਸੇ ਕਰਕੇ ਤਾਂ ਜਦੋਂ ਇੰਗਲੈਂਡ ਆ ਜਿਹੜਾ ਆਪਣੇ ਯੂਰਪੀਅਨ ਯੂਨੀਅਨ ਚੋਂ ਨਿਕਲਿਆ, ਸਾਡੇ ਪੰਜਾਬੀ ਭਰਾ ਇੰਗਲੈਂਡ ਚਲੇ ਗਏ, ਕੁਛ ਕੈਨੇਡਾ ਚਲੇ ਗਏ, ਉਹਨਾਂ ਦੇ ਹੱਥੀਂ ਪੈਰੀਂ ਕੁਛ ਹੈ ਸੀ, ਬੱਚਤ ਸੀ, ਤਾਂ ਹੀ ਤਾਂ ਜਾ ਕੇ ਉਹਨਾਂ ਨੇ ਧੜਾ ਧੜ ਆਪਣੇ ਮਕਾਨ ਲਏ ਆ ਜਾ ਕੇ। ਇਸ ਕਰਕੇ ਇਟਲੀ ਆ ਜਿਹੜਾ ਬਹੁਤ ਵਧੀਆ ਦੇਸ਼ ਆ, ਮੈਂ ਸਮਝਦੀ ਹਾਂ। ਇਹ ਤੁਹਾਡਾ ਲੱਗਿਆ ਹੋਇਆ ਪੈਸਾ ਜਿਹੜਾ ਉਹ ਤੁਹਾਨੂੰ ਮਤਲਬ ਮੋੜਦਾ। ਇੱਥੇ ਦੇ ਥੋੜ੍ਹਾ ਸਟਾਰਟਿੰਗ ਵਿੱਚ ਆ ਕੇ ਪਰੇਸ਼ਾਨੀ ਕਿਹੜਾ ਦੇਸ਼ ਆ ਜਿਹਦੇ ਵਿੱਚ ਨਹੀਂ ਹੁੰਦੀ, ਕਿਉਂਕਿ ਇੱਥੇ ਥੋੜ੍ਹੀ ਲੈਂਗੁਏਜ ਦੀ ਪ੍ਰੋਬਲਮ ਹੋ ਜਾਂਦੀ ਆ, ਪਰ ਫਿਰ ਵੀ ਇਹ ਜਿਹੜੇ ਖੇਤੀਬਾੜੀ ਦੇ ਕੰਮ ਆ ਜਾਂ ਆਪਣੇ ਬਾਅਦ ਵਿੱਚ ਫੈਕਟਰੀਜ਼ ਦੇ ਕੰਮ ਆ, ਇੱਥੇ ਜਦੋਂ ਆਪਾਂ ਪਰ ਪਤੈਂਤੇ ਜਿਹੜੀਆਂ ਇੱਥੇ ਦੀਆਂ ਸ਼ਰਤਾਂ ਕਹਿੰਦੇ ਨਹੀਂ ਹੁੰਦੇ, ਆਪਾਂ ਕੰਮ ਕਰਦੇ ਹਾਂ, ਆਪਾਂ ਨੂੰ ਆਉਣ ਜਾਣ ਦੇ ਜੇ ਆਪਾਂ ਵਧੀਆ ਤਰੀਕੇ ਨਾਲ ਆਪਾਂ ਪਹਿਲਾਂ ਹੀ ਆਪਣੇ ਡਾਕੂਮੈਂਟਸ ਆ ਉਹਨਾਂ ਦਾ ਧਿਆਨ ਕਰੀਏ, ਪਤੈਂਤੇ ਕਹਿੰਦੇ ਆ ਲਾਇਸੈਂਸ ਨੂੰ, ਉਹ ਕਿੰਨਾ ਜ਼ਰੂਰੀ ਆ। ਜੇ ਕਿਤੇ ਬੰਦਾ ਆਉਂਦਾ ਹੀ ਉਹ ਕਰਦਾ ਤਾਂ ਆਪਣੇ ਕੋਲ ਸਕੋਪ ਵੱਧ ਜਾਂਦਾ, ਆਪਾਂ ਆਪਣਾ ਕੰਮ ਆ ਜਿਹੜਾ ਫਿਰ ਉਹ ਇੱਕ ਤਰ੍ਹਾਂ ਨਾਲ ਵੀ ਲਿਮਟ ਨਹੀਂ ਰਹਿੰਦੀ, ਬੰਦਾ ਝੱਟ ਆਪਣਾ ਇੱਕ ਜਗ੍ਹਾ ਤੋਂ ਕੰਮ ਨਹੀਂ ਸੈੱਟ ਲੱਗਦਾ, ਆਪਣੇ ਹੱਥ ਵਿੱਚ ਆਉਣ ਜਾਣ ਦਾ ਸਾਧਨ ਆ। ਥੋੜ੍ਹਾ ਹੁਣ ਬਹੁਤ ਵਧੀਆ ਗੱਲ ਵੀ ਹਾਂ, ਉਹ ਬੰਦਾ ਮਤਲਬ ਕੰਮ ਚੇਂਜ ਕਰ ਸਕਦਾ। ਹੁਣ ਤਾਂ ਆਪਣੇ ਇੱਥੇ ਦੇ ਬੱਚਿਆਂ ਨੇ ਨਾਲੇ ਉਹ ਕਮਾ ਵੀ ਰਹੇ ਆ ਅਤੇ ਆਪਣੇ ਸਕੂਲ ਖੋਲ੍ਹੇ ਹੋਏ ਆ, ਬੜਾ ਹੀ ਸੋਹਣਾ ਪੰਜਾਬੀ ਭਾਸ਼ਾ ਵਿੱਚ ਬੜਾ ਹੀ ਵਧੀਆ ਟਰਾਂਸਲੇਸ਼ਨ ਕਰਕੇ ਇੰਨਾ ਵਧੀਆ ਦੱਸਦੇ ਆ। ਤਾਂ ਹੁਣ ਆਪਣਾ ਲੈਂਗੁਏਜ ਦੀ ਕੋਈ ਪ੍ਰੋਬਲਮ ਨਹੀਂ ਰਹੀ, ਬੰਦੇ ਆ ਜਿਹੜੇ ਆ ਕੇ ਲਾਇਸੈਂਸ ਕਰ ਲੈਂਦੇ ਆ ਅਤੇ ਵਧੀਆ ਤੋਂ ਵਧੀਆ ਕੰਮਾਂ 'ਤੇ ਲੱਗਦੇ ਆ। ਇਸ ਤੋਂ ਇਲਾਵਾ ਇੱਕ ਕੰਮ ਹੋਰ ਰਹਿ ਗਿਆ ਡਰਾਈਵਿੰਗ ਦਾ। ਇਸੇ ਕਰਕੇ ਜਦੋਂ ਆਪਣੇ ਬੱਚੇ ਆ ਜਿਹੜੇ ਇਹਨਾਂ ਤੋਂ ਆਪਣੇ ਪੰਜਾਬੀ ਭਰਾ, ਭਾਵੇਂ ਉਹਨਾਂ ਨੂੰ ਲੈਂਗੁਏਜ ਆਉਂਦੀ ਵੀ ਨਹੀਂ ਹੈਗੀ, ਉਹ ਪੰਜਾਬੀ ਨਾਲ ਟਰਾਂਸਲੇਸ਼ਨ ਕਰਕੇ ਆਪਣਾ ਲਾਇਸੈਂਸ ਕਰ ਲੈਂਦੇ ਆ, ਤਾਂ ਉਹ ਕੈਨੇਡਾ ਦੀ ਤਰ੍ਹਾਂ ਹੁਣ ਡਰਾਈਵਿੰਗ ਦੇ ਵਿੱਚ ਵੀ ਆਪਣੇ ਕੰਮਾਂ ਦੇ ਵਿੱਚ ਵੱਧ ਤੋਂ ਵੱਧ ਪੈਸਾ ਕਮਾ ਰਹੇ ਆ। ਤਿੰਨ ਹਜ਼ਾਰ ਪੈਂਤੀ ਸੌ ਤੱਕ ਤਨਖਾਹਾਂ ਹੈ ਅਤੇ ਨਾਲ ਨਾਲ ਨਿੱਤ ਦਾ ਜਿਹੜਾ ਉਹਨਾਂ ਦਾ ਜੇ ਕੋਈ ਲੌਂਗ ਰੂਟ 'ਤੇ ਜਾਂਦਾ ਰੈਸਟੋਰੈਂਟ 'ਤੇ, ਉਹ ਪੱਚੀ ਯੂਰੋ ਤੱਕ ਆ ਜਿਹੜਾ ਆਪਣਾ ਖਾਣਾ ਹੈ ਕੰਪਨੀ ਵੱਲੋਂ ਜਿੱਥੇ ਉਹ ਲੱਗਿਆ ਉਹ ਖਾ ਸਕਦਾ। ਇਸ ਕਰਕੇ ਤਨਖਾਹ ਪੰਤਾਲੀ ਸੌ ਯੂਰੋ ਤੱਕ ਚਲੇ ਜਾਂਦੀ ਆ। ਐਸੇ ਤਰ੍ਹਾਂ ਜੇ ਕੋਈ ਲੋਕਲ ਵੀ ਆ, ਉਹਨੂੰ ਵੀ ਇੱਥੇ ਕਾਰਡ ਆ ਜਿਹੜਾ ਕੰਪਨੀ ਦਿੰਦੀ ਆ, ਉਹ ਵੀ ਸੱਤ ਯੂਰੋ, ਦਸ ਯੂਰੋ ਦਾ ਜਿਹੜਾ ਉਹ ਖਾ ਸਕਦਾ। ਐਦਾਂ ਸੁੱਖ ਸਹੂਲਤਾਂ ਨਾਲ ਹੈਗੀਆਂ, ਨਾਲ ਉਵੇਂ ਛੁੱਟੀਆਂ ਹੈ ਉਹਨਾਂ ਦੀਆਂ ਵੀ, ਅਤੇ ਛੁੱਟੀਆਂ ਦੇ ਪੈਸੇ ਮਿਲਦੇ ਆ। ਕੋਈ ਗਜ਼ਟਡ ਛੁੱਟੀ ਆਉਂਦੀ ਆ, ਉਹਦੇ ਪੈਸੇ ਮਿਲਦੇ ਆ। ਇੱਦਾਂ ਹੀ ਲੌਂਗ ਰੂਟ 'ਤੇ ਜਾਂਦੇ ਆ ਤਾਂ ਉਹਨਾਂ ਨੂੰ ਵੱਧ ਰੇਟ ਦਿੱਤਾ ਜਾਂਦਾ। ਤਨਖਾਹਾਂ ਵਧੀਆ, ਇਸੇ ਕਰਕੇ ਤਾਂ ਜਿਹੜਾ ਇਟਲੀ ਆ, ਇੱਕ ਬੰਦਾ ਕਮਾਉਂਦਾ ਅਤੇ ਸਾਰਾ ਪਰਿਵਾਰ ਆ ਜਿਹੜਾ ਆਪਣਾ ਪੇਟ ਪਾਲਦਾ ਅਤੇ ਨਾਲ ਆਪਣੇ ਹੱਥ ਵਿੱਚ ਕੁਛ ਪੈਸਾ ਬਚਾ ਵੀ ਲੈਂਦਾ। ਅਤੇ ਪਿੱਛੇ ਵੀ ਆਪਣੇ ਇੰਡੀਆ ਵਿੱਚ ਤੁਸੀਂ ਦੇਖਿਆ ਵੀ ਕੋਈ ਕਮੀ ਨਹੀਂ, ਵਧੀਆ ਪਰਿਵਾਰ ਪਿੱਛੇ ਵੀ ਪਾਲਦਾ ਅਤੇ ਵਧੀਆ ਮਕਾਨ ਦਿੰਦਾ ਉਹਨਾਂ ਨੂੰ, ਸੁੱਖ ਸਹੂਲਤਾਂ ਆਪਣੇ ਪਿਛਲੇ ਪਰਿਵਾਰ ਨੂੰ ਵੀ ਦਿੰਦਾ ਅਤੇ ਆਪਣੇ ਨਾਲ ਰਹਿੰਦੇ ਪਰਿਵਾਰ ਨੂੰ ਵੀ ਦਿੰਦਾ। ਇੱਦਾਂ ਦੀ ਉਹ ਕੋਈ ਜਾਣਕਾਰੀ ਜਿਹੜੀ ਮੇਰੇ ਧਿਆਨ 'ਚ ਆਵੇ, ਮੈਂ ਤੁਹਾਡੇ ਨਾਲ ਅੱਗੇ ਸਾਂਝੀ ਕਰਦੀ ਰਹੂੰਗੀ। ਇਹ ਤੁਸੀਂ ਕਮੈਂਟਸ ਕਰੇ ਸੀ ਵੀ ਇਸ 'ਤੇ ਵੀਡੀਓ ਬਣਾਓ, ਇੱਥੇ ਕਿਵੇਂ ਦੀਆਂ ਤਨਖਾਹਾਂ ਹੈ ਅਤੇ ਕਿਵੇਂ ਦੇ ਕੰਮ ਆ। ਮੇਰੇ ਧਿਆਨ ਵਿੱਚ ਜਿਹੜੇ ਕੰਮ ਆਏ, ਮੈਂ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕਰੀ ਆ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਕਈ ਵਾਰੀ ਇਟਲੀ ਰਹਿੰਦੇ ਹੋਏ ਭੈਣ ਭਰਾਵਾਂ ਨੂੰ ਵੀ ਪਤਾ ਨਹੀਂ ਵੀ ਹਾਂ ਫਾਰਮ ਦੇ ਕੰਮਾਂ ਵਿੱਚ ਲੈਂਗੁਏਜ ਕਰਕੇ ਵੀ ਇਹ ਇਹ ਪੈਸੇ ਮਿਲਦੇ ਆ, ਤਾਂ ਕਿ ਉਹਨਾਂ ਨੂੰ ਵੀ ਜਾਣਕਾਰੀ ਹੋ ਸਕੇ ਅਤੇ ਜਿਹੜੇ ਪੰਜਾਬ ਤੋਂ ਆਉਣਾ ਚਾਹੁੰਦੇ ਆ ਉਹਨਾਂ ਨੂੰ ਵੀ ਪਹਿਲਾਂ ਹੀ ਜਾਣਕਾਰੀ ਮਿਲ ਜਾਵੇ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਬਾਕੀ Sanjh dilan di channel ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ, ਬੈਲ ਆਈਕਨ ਦਬਾ ਦਿਓ ਤਾਂ ਕਿ ਹਰੇਕ ਵੀਡੀਓ ਦਾ ਤੁਸੀਂ ਨੋਟੀਫਿਕੇਸ਼ਨ ਲੈ ਸਕੋ ਤੇ ਮੇਰੇ ਨਾਲ ਤੁਹਾਡੀ ਸਾਂਝ ਬਣੀ ਰਹੇ। ਜਿੰਨੇ ਵੀ ਜੇ ਕੋਈ ਪਰੇਸ਼ਾਨੀ ਹੋਵੇ ਜਾਂ ਕੁਛ ਆਲਾ ਦੁਆਲਾ ਮੈਂ ਦੇਖਾਂ, ਉਹ ਮੈਂ ਤੁਹਾਡੇ ਤੱਕ ਸਾਂਝਾ ਕਰ ਸਕਾਂ। ਬਾਕੀ ਕਿਸੇ ਹੋਰ ਵੀਡੀਓ 'ਚ ਮਿਲੂੰਗੇ, ਕਿਸੇ ਹੋਰ ਜਾਣਕਾਰੀ ਨਾਲ, ਕਿਸੇ ਹੋਰ ਵਲੋਗ ਨਾਲ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।